ਚੱਪਾ ਚੱਪਾ ਚਰਖਾ, ਚੱਪਾ ਚੱਪਾ ਚਰਖਾ, ਚੱਪਾ ਚੱਪਾ ਚਰਖਾ। ਭਰਾ ਵਿਦੇਸ਼ਾਂ ਵਿੱਚ ਚਲੇ ਗਿਆ। ਰਜਨੀ ਦੀਆਂ ਗੱਲਾਂ, ਗੁਰਦੁਆਰਾ ਭੱਠ ਸਾਹਿਬ, ਗੁਰਦੁਆਰਾ ਭੱਠ, ਜਦੋਂ ਯਾਦ ਪੁੱਤਰਾਂ ਦੀ। ਤੇ ਪਹਿਲੀ ਕਬੱਡੀ ਤੇ ਲਾਲਾ ਲਾਲਾ, ਪਹਿਲੀ ਕਬੱਡੀ ਤੇ ਲਾਲਾ ਲਾਲਾ, ਆ ਪਹਿਲੀ ਕਬੱਡੀ ਤੇ ਲਾਲਾ ਲਾਲਾ, ਪਹਿਲੀ ਕਬੱਡੀ ਤੇ ਰੌਲਾ ਰੱਪਾ ਸ਼ਹੀਦਾਂ ਵਿੱਚ ਪੈ ਗਿਆ ਮੇਰੇ ਪੰਜਾਬੀ ਵੀਰੋ, ਪਹਿਲੀ ਕਬੱਡੀ ਤੇ। ਲਓ ਅਗਲੀ ਕਬੱਡੀ ਕਹਿੰਦੇ ਇੰਦਰਜੀਤ ਚੋਹਲਾ ਸਾਹਿਬ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਹੈ। ਚਾਰ ਤਿਆਰ ਨੇ। ਆਏ ਕਹਿੰਦੇ ਮਿੰਟੂ ਹੋਣਾਂ ਦਾ ਚਹੇਤਾ, ਆਏ ਕਹਿੰਦੇ ਮਿੰਟੂ ਹੋਣਾਂ ਦਾ ਚਹੇਤਾ, ਮਿੰਟੂ ਹੋਣਾਂ ਦਾ ਚਹੇਤਾ। ਹੇ ਦੁਬਲੀ ਵਾਲਾ, ਦੁਬਲੀ ਵਾਲਾ, ਦੁਬਲੀ ਵਾਲਾ, ਦੁਬਲੀ ਵਾਲਾ, ਦੁਬਲੀ ਵਾਲਾ। ਹੇ ਕਮਾਲ ਹੋ ਗਈ। ਆ ਸਾਹਮਣੇ ਕਬੱਡੀ ਦੇ ਗਰਾਊਂਡ 'ਚ ਅਗਲੀ ਰੇਡ ਰੇਸ਼ਮ ਭਲਵਾਨ ਦਾ ਪੁੱਤਰ ਹੈ, ਰੇਸ਼ਮ ਭਲਵਾਨ ਦਾ ਪੁੱਤਰ। ਮਸਤਗੜੀਏ ਦਾ ਵੀ ਦੌਰ ਚੱਲਦਾ। ਉਹ ਸਾਹਮਣੇ ਮਸਤਗੜੀਏ ਦਾ ਵੀ ਦੌਰ ਚੱਲਦਾ, ਫਰੰਦੀਪੁਰੀਏ ਦੇ ਨਾਲ ਲੱਗਾ। ਇਧਰਲੇ ਪਾਸੇ ਟੱਕਰ ਹੁਣ ਕਿਹਦੇ ਨਾਲ, ਕਿਹਦੇ ਨਾਲ, ਕਿਹਦੇ ਨਾਲ? ਆਓ ਸਹਿਣੇ ਵਾਲਾ, ਟੱਕਰਾਂ ਵੱਡੀਆਂ ਨੇ। ਬਿੱਲਾ ਕਹਿੰਦੇ 911 ਜਿੱਤਦਾ ਤੇ ਜੋਬਨ ਦੁਬਲੀ ਵਾਲਾ ਆਏ ਕਹਿੰਦੇ ਜੋਧਾ, ਆਏ ਕਹਿੰਦਾ ਜੋਧਾ, ਜੋਧੇ ਨਾਲ ਇੱਕ ਜੂਝ ਤੇ ਵਾਹੁੰਦੇ ਪਰਿਵਾਰ, ਉਸ ਡਾਂਡੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ, ਜਿੱਤਾਂ ਤੇ ਹਾਰਾਂ। ਸ਼ਹੀਦਾਂ ਦੇ ਵਿੱਚ ਤੇ, ਸ਼ਹੀਦਾਂ ਦੇ ਵਿੱਚ ਤਾਂ ਅੱਛਾ, ਚਾਰ ਤਿਆਰ ਹੈ, ਸੁੱਖ ਭੰਗਾਲੇ ਵਾਲਾ ਤਿਆਰ, ਨਾਲ ਫਰੰਦੀਪੁਰੀਆ ਤਿਆਰ, ਨਾਲ ਆਹ ਕਹਿੰਦੇ ਇਧਰਲੇ ਪਾਸੇ ਮਸਤਗੜੀਆ ਕਬੱਡੀ ਦੇ ਗਰਾਊਂਡ 'ਚ। ਹੇ, ਆ ਤਾਂ ਬਾਹਲਾ ਹੀ ਜ਼ਹਿਰੀਲਾ, ਆ ਤਾਂ ਬਾਹਲਾ ਹੀ ਜ਼ਹਿਰੀਲਾ, ਆ ਤਾਂ ਇਹ ਵੀ ਕਹਿੰਦੇ ਬਿੱਛੂ ਭਾਵੇਂ ਨਿੱਕਾ, ਡੰਗ ਵੱਡੇ ਜਿੰਨਾ ਹੀ ਮਾਰਦਾ। ਪਰ ਉਧਰਲੇ ਪਾਸੇ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਤੋਤਾ ਸਿੰਘ ਵਾਲਾ ਤੇ ਟੱਕਰਾਂ ਫਰੰਦੀਪੁਰ ਦੀ ਟੀਮ ਦੀਆਂ ਵੱਡੀਆਂ ਨੇ ਮੇਰੇ ਪੰਜਾਬੀ ਵੀਰਿਓ। ਅਗਲੀ ਰੇਡ ਲਾਲ ਰੰਗ ਦੀ ਪਾਈ ਹੋਈ ਨਿੱਕਰ ਹੈ। ਕੀ ਇਰਾਦਾ ਗਿੰਦੀ ਮਾਨ ਸਿੰਘ ਵਾਲੇ ਵਾਲਿਆ, ਕੀ ਇਰਾਦਾ ਗਿੰਦੀ ਮਾਨ ਸਿੰਘ ਵਾਲੇ ਵਾਲਿਆ? ਕੌਡੀ ਲਈ ਚਾਹੀਦੀਆਂ ਦਿਲਾਂ 'ਚ ਦਲੇਰੀਆਂ, ਤਾਂਹੀਓਂ ਲੰਘੀਆਂ ਆਣੀਆਂ ਮੱਲ ਵੱਜੇ ਵੱਡੀ, ਰਚੀ ਏ ਪੰਜਾਬੀਆਂ ਨੇ ਖੂਨ 'ਚ ਕਬੱਡੀ। ਜੱਜ ਭਰਾ ਕਹਿੰਦਾ ਹੱਥ ਬੰਨ੍ਹ ਕੇ ਬੇਨਤੀ ਹੈ ਸਾਡੇ ਭਰਾਵਾਂ ਨੂੰ ਵੀ ਕਾਲੀ ਵਾਲੀ ਲਾਈਨ ਥੋੜ੍ਹੀ ਥੋੜ੍ਹੀ ਛੱਡ ਕੇ ਖੜਨਾ ਹੈ, ਥੋੜ੍ਹੀ ਥੋੜ੍ਹੀ ਕਾਲੀ ਵਾਲੀ ਲਾਈਨ। ਤੁਹਾਡਾ ਘਰ ਦਾ ਮੇਲਾ ਹੈ। ਪਾਸੇ ਅਗਲੀ ਕਬੱਡੀ ਆ ਆਪਾਂ ਤੱਕਾਂਗੇ ਚੋਹਲੇ ਵਾਲਾ, ਇਹ ਸੁਖਮਨ ਦਾ ਯਾਰ ਹੈ, ਆ ਗਿੰਦੀ ਨਾਲ ਟੱਕਰ ਹੈ ਮਾਨ ਸਿੰਘ ਵਾਲਾ, ਪਰ ਮੈਨੂੰ ਤਾਂ ਲੱਗਦਾ ਜੌਨ ਸੀਨਾ, ਇਹ ਜੌਨ ਕਹਿੰਦੇ ਨੋਟਾਂ ਦਾ ਮੀਂਹ ਪਵਾਉਣਗੇ ਅੱਜ। ਆਹ ਪੈਸਾ ਕਹਿੰਦੇ ਭਰਾ ਪਾਣੀ ਵਾਂਗੂ ਵਹਾਉਂਦੇ ਆ। ਹਰ ਸਾਲ ਵੱਡਾ ਟੂਰਨਾਮੈਂਟ ਕਰਾਉਂਦੇ ਇਸ ਧਰਤੀ ਦੇ ਉੱਤੇ। ਪਰ ਇਧਰਲੇ ਪਾਸੇ, ਇਧਰਲੇ ਪਾਸੇ ਮਸਤਗੜੀਆ, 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 ਗੋਲੀ, ਗੋਲੀ, ਪੱਟੀ ਸ਼ਹਿਰ, ਪੱਟੀ ਸ਼ਹਿਰ। ਧੱਕੇ ਨਾਲ ਪਾਣੀ ਖੇਡ ਮੈਦਾਨ ਦੀ ਪੁੱਜਦਾ ਕਰੀਏ ਜੀ। ਲਾਡੀ ਜੋਬਨ ਸੋਹਣਿਆ, ਲਾਈਏ ਡਿਊਟੀ ਕਿਸੇ ਭਰਾ ਦੀ ਪਾਣੀ ਤੇ ਜੱਜ ਵੀਰੇ, ਪਰ ਇਧਰਲੇ ਪਾਸੇ ਆਓ। ਹੁੰਦੀ ਹੈ ਮੇਰੇ ਪੰਜਾਬੀ ਵੀਰੋ, ਪਰ ਗਗਨ ਚੂਹੜ ਚੱਕ ਦੀ ਧਰਤੀ ਖੇਡ ਮੈਦਾਨ ਦੇ ਵਿੱਚ, ਗਗਨ ਚੂਹੜ ਚੱਕ ਦੀ ਧਰਤੀ ਹੈ ਜਿੱਥੋਂ ਦੇ ਪੱਪੂ ਦੀਆਂ ਗੱਲਾਂ। ਨੌਜਵਾਨ ਪੱਪਾਂ ਦਾ ਬੜਾ ਸ਼ੋਲਾ ਆਹ ਨਿੱਕੇ ਜਿਹੇ ਕੱਦ ਵਿੱਚ ਪੈਂਦੀ ਕਬੱਡੀ ਹੈ। ਮੁੰਡਾ ਫੱਬਦਾ, ਗਗਨ ਵੀ ਏਡੇ ਕੱਦ ਵਿੱਚ ਸਿਰੇ ਦੀਆਂ ਪਾਉਂਦਾ ਹੈ, ਇਹ ਵੀ ਸਿਰੇ ਦੀਆਂ ਪਾਉਂਦਾ ਹੈ। ਕੱਦ ਭਾਵੇਂ ਛੋਟਾ, ਪਰ ਮੈਨੂੰ ਲੱਗਦਾ ਇਧਰਲੇ ਪਾਸੇ ਜੋਧਾ, ਜੋਧਾ, ਜੋਧਾ ਹੁਣ ਤਾਂ ਸੀਨੇ ਨਾਲ ਲਾ ਕੇ ਕਮਾਲ ਕਰ ਗਿਆ। ਐਸਾ ਸੀਨੇ ਨਾਲ ਲਾਇਆ ਕਿ ਤਸੱਲੀ ਹੋ ਗਈ। ਇਸ਼ਕੇ ਦੀ ਮਾਰੀ ਦੇ ਵਿੱਚ ਦੀ ਧਰਤੀ ਦਾ ਮੁੰਡਾ ਪੱਬਾ ਦਾ ਬੜਾ ਸ਼ੋਲਾ। ਲਿਸ਼ਕਦੇ ਪਿੰਡੇ ਪੈਣ ਪੱਟਾਂ ਵਿੱਚ ਘੁੱਗੀਆਂ, ਸਾਨ੍ਹਾਂ ਵਾਲੇ ਭੇੜਾਂ ਵਿੱਚ ਤਾਕਤਾਂ ਨੇ ਗੁੱਝੀਆਂ। ਫਰੰਦੀਪੁਰੀਆ ਆ ਕਿੱਥੋਂ ਤਿਆਰ ਕੀਤਾ ਈ? ਓ ਫਰੰਦੀਪੁਰੀਆ ਆ ਕਿੱਥੋਂ ਤਿਆਰ ਕੀਤਾ ਈ? ਫਰੰਦੀਪੁਰੀਆ ਵੀ ਤਾੜੀਆਂ ਮਾਰਦਾ ਹੈ। ਆਓ ਸਾਹਮਣੇ ਕਬੱਡੀ ਦੇ ਗਰਾਊਂਡ ਵਿੱਚ, ਪਰ ਉਧਰਲੇ ਪਾਸੇ ਪ੍ਰੀਤ ਤੂਤਾਂ ਵਾਲੇ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ। ਗੁਰੂ ਦਾ ਖਾਲਸਾ ਕਿ ਚੰਨ ਮਾਤਾ ਗੁਜਰੀ ਦਾ ਬੈਠਾ ਕੰਡਿਆਂ ਤੇ ਛੇਜ ਵਿਛਾਈ, ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ। ਆਹ ਸਾਹਮਣੇ ਆਹ ਗੱਲਾਂ ਔਖੀਆਂ।
ਉਹ ਕੀ ਹਾਲ ਜੀ? ਮੈਂ ਉਦੋਂ
ਤੇ ਮਾਇਆ ਵੀ ਲਾ ਰਹੇ ਹੈ। ਸਰਦਾਰ ਤਰਸੇਮ ਸਿੰਘ ਉਹਨਾਂ ਦਾ ਧੰਨਵਾਦ ਹੈ। ਆਹ ਉਧਰਲੇ ਪਾਸੇ ਸਰਵਨ ਸਿੰਘ ਜੀ ਐਸਐਚਓ ਸਾਹਿਬ, ਸਰਦਾਰ ਹਰਭਜਨ ਸਿੰਘ ਜੀ ਸੈਕਟਰੀ ਸਾਹਿਬ ਤੇ ਜੱਜ ਵੀਰੇ ਨੂੰ ਦੁਨੀਆ ਜਾਣਦੀ ਜਿਹੜੇ ਮਾਇਆ ਭਰਾ ਲਾ ਰਹੇ ਆ। ਭਾਜੀ ਕਰਮਜੀਤ ਕੈਨੇਡਾ ਧਾਰੀਵਾਲ ਸਾਹਿਬ ਅਗਲੇ ਸਾਲ ਕਹਿੰਦੇ ਮੋਟਰਸਾਈਕਲ ਦਿੱਤੇ ਜਾਣਗੇ ਬੈਸਟਾਂ ਨੂੰ। ਪਰ ਫਰੰਦੀਪੁਰੇ ਆਪਾਂ ਤੱਕਾਂਗੇ, ਜਦ ਲੋਹੇ ਨੂੰ ਲੋਹਾ ਕਰਦਾ ਫਿਰ ਭਾਂਬੜ ਪੈਣ ਚੰਗਿਆੜਿਆਂ ਦੇ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦੇ ਨਹੀਂ ਹੋਕੇ ਲਲਕਾਰਿਆਂ ਦੇ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦੇ ਨਹੀਂ ਹੋਕੇ ਲਲਕਾਰਿਆਂ ਦੇ। ਇਧਰਲੇ ਪਾਸੇ ਕਮਾਲ, ਨਵੇਂ ਪਿੰਡੀਆ, ਨਵੇਂ ਪਿੰਡੀਆ, ਨਵੇਂ ਪਿੰਡੀਆ। ਗੁਰਬਖਸ਼ੀਸ਼ ਸਿੰਘ ਜੀ ਡੀਪੀ ਸਾਹਿਬ ਟੀਮ ਸਿਰੇ ਦੀ ਤਿਆਰ ਕਰਦਾ, ਫਰੰਦੀਪੁਰੀਆ ਸਿਰੇ ਸਿਰੇ ਦੇ ਮੱਲ ਲਿਆਉਂਦਾ। ਆਓ ਸਾਹਮਣੇ ਆਪਾਂ ਤੱਕਾਂਗੇ, ਫਰੰਦੀਪੁਰੀਏ ਨੇ ਥੋੜੇ ਸਮੇਂ ਦੇ ਵਿੱਚ ਹੀ ਮੁੰਡੇ ਮਾਝੇ ਵਾਲੇ ਆਓ ਸਿਰੇ ਦੇ ਜਾਫੀ ਬਣਾਤੇ ਐ, ਸਿਰੇ ਦੇ ਜਾਫੀ ਬਣਾਤੇ ਐ। ਹਰਚਰਨ ਨਾਲ ਟੱਕਰ ਫਰੰਦੀਪੁਰੀਏ ਦਾ ਹੱਥ ਜੀ ਤੇ ਫਿਰ ਜਾਂਦਾ, ਉਹ ਰਾਤਾਂ ਨੂੰ ਸੁਪਨਿਆਂ ਚ ਆਉਂਦਾ ਫਰੰਦੀਪੁਰੀਆ, ਫਰੰਦੀਪੁਰੀਆ ਰਾਤਾਂ ਨੂੰ ਸੁਪਨਿਆਂ ਚ ਆਉਂਦਾ।
ਫਰੰਦੀਪੁਰੀਆ। ਇਹ ਹੈ ਜਿੰਦਾਬਾਦ ਕਬੱਡੀ, ਇਹ ਹੈ ਜਿੰਦਾਬਾਦ ਕਬੱਡੀ। ਲਓ ਸਾਹਮਣੇ ਕਬੱਡੀ ਦੇ ਗਰਾਊਂਡ ਵਿੱਚ ਛੋਟਾ ਕੱਦ ਹੈ ਬਿੱਲਿਆ, ਇੱਧਰ ਤਾੜੀਆਂ ਮਰਵਾਤੀਆਂ ਫਰੰਦੀਪੁਰੀਏ ਨੇ, ਹਰਚਰਨ ਨੇ। ਆਪਾਂ ਵੀ ਮਰਵਾ ਦਈਏ ਤਾੜੀਆਂ, ਆਪਾਂ ਵੀ ਮਰਵਾ ਦਈਏ ਤਾੜੀਆਂ, ਆਪਾਂ ਵੀ ਮਰਵਾ ਦਈਏ ਤਾੜੀਆਂ। ਪਰ ਇਧਰਲੇ ਪਾਸੇ ਤਾੜੀਆਂ, ਕੈਂਚੀ ਲੱਗੀ ਹੈ, ਕੈਂਚੀ ਲੱਗੀ ਹੈ, ਹੁਚਕੇ ਤੇ ਹੁਚਕਾ, ਹੁਚਕੇ ਤੇ ਹੁਚਕਾ। ਕਬੱਡੀ ਦੇ ਗਰਾਊਂਡ ਵਿੱਚ ਕਾਲਾ ਕਹਿੰਦਾ ਹਰਿਆਣਾ। ਆਓ ਸਾਹਮਣੇ ਉਧਰਲੇ ਪਾਸੇ ਗੋਲੀ ਪੱਟੀ ਸ਼ਹਿਰ ਵਾਲਾ। ਬੀਬੀ ਰਜਨੀ ਦੀਆਂ ਗੱਲਾਂ, ਗੁਰਦੁਆਰਾ ਭੱਠ ਸਾਹਿਬ, ਗੁਰਦੁਆਰਾ ਭੱਠ ਸਾਹਿਬ। ਇਹਦਾ ਪਿਤਾ ਬੜਾ ਤਗੜਾ ਖੇਡ ਮੁੰਡਾ, ਉਹ ਜਿਹੜਾ ਸਿਰੇ ਸਿਰੇ ਜੱਫੇ ਲਾ ਰਿਹਾ ਹੈ। ਜੰਟਾ ਸ਼ਹੀਦਾਂ ਵਾਲਾ ਲਖਾਰੀ ਹੈ। ਮਨਦੀਪ ਸਿੰਘ ਜੀ ਸਰਪੰਚ, ਮੱਲੀ ਖੇਤੀ ਸਟੋਰ, ਸ਼ੇਰ ਸਿੰਘ ਠੇਕੇਦਾਰ ਹਲਵਾਈ, ਸੁਰਜੀਤ ਸਿੰਘ ਮਨਾਵਾ। ਵੀਰ ਦਾ ਕਹਿੰਦੇ 5100 ਦੀ ਰਾਸ਼ੀ ਨਾਲ ਸਨਮਾਨ ਕਰਨਾ ਲਖਾਰੀ ਦਾ। ਪਰ ਇਧਰਲੇ ਪਾਸੇ, ਇਧਰਲੇ ਪਾਸੇ ਆ ਕਿੱਲੇ ਬੱਧੀ ਬਲਾ ਵਾ, ਆ ਕਿੱਲੇ ਬੱਧੀ ਬਲਾ ਧੁੱਪਲੀਆਂ ਵਾਲਾ। ਇਹਦਾ ਪਿਆਰ ਮੇਜਰ ਸਿੰਘ ਜੀ ਸਾਡੇ ਥਾਣੇਦਾਰ ਸਾਹਿਬ, ਪੰਜਾਬ ਪੁਲਿਸ ਦੀ ਸਤਿਕਾਰਯੋਗ ਸ਼ਖਸੀਅਤ ਹੈ। ਲਓ ਸਾਹਮਣੇ ਕਬੱਡੀ ਦੇ ਗਰਾਊਂਡ ਵਿੱਚ ਹੁਣ ਚੂੜ ਚੱਕੀਏ ਦੇ ਨਾਲ ਟੱਕਰ ਹੈ, ਚੂੜ ਚੱਕੀਏ ਨਾਲ ਟੱਕਰ ਹੈ। ਇੱਕ ਵੈਲੀ ਭਾਡੀਆਂ ਲੱਗਣੀਆਂ, ਹਰਿਆਣੇ ਵਾਲੇ ਵੀ ਸੱਦ ਲਏ ਸ਼ਹੀਦਾਂ ਵਾਲਿਆਂ ਨੇ। ਲੰਮਾ ਠੱਠੇ ਵਾਲਾ, ਇਹਦਾ ਵੀ ਜੀਹਤੇ ਹੱਥ ਫਿਰ ਜੇ, ਉਹ ਵੀ ਯਾਦ ਹੀ ਰੱਖਦਾ। ਇਹਦਾ ਵੀ ਜੀਹਤੇ ਹੱਥ ਫਿਰ ਜੇ, ਉਹ ਵੀ ਯਾਦ ਹੀ ਰੱਖਦਾ। ਇਹਦਾ ਵੀ ਜੀਹਤੇ ਹੱਥ ਫਿਰ ਜੇ, ਹੱਥ, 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 ਹੱਥ ਫਿਰ ਗਿਆ, ਹੱਥ ਫਿਰ ਗਿਆ, ਹੱਥ ਫਿਰ ਗਿਆ, ਹੱਥ ਫਿਰ ਨਹੀਂ ਗਿਆ, ਹੱਥ ਘਲਾੜੀ 'ਚ ਹੀ ਆ ਗਿਆ, ਹੱਥ ਘਲਾੜੀ 'ਚ ਹੀ ਆ ਗਿਆ, ਹੱਥ ਘਲਾੜੀ 'ਚ ਹੀ ਆ ਗਿਆ।